ਬਾਦਲ ਤੇ ਗੋਲੀ ਚਲਾਉਣ ਵਾਲੇ ਨਰਾਇਣ ਸਿੰਘ ਚੌੜਾ ਨੂੰ ਅੱਜ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਦੇ ਵੱਲੋਂ ਤਿੰਨ ਦਿਨਾਂ ਦਾ ਰਿਮਾਂਡ ਦਿੱਤਾ ਗਿਆ। ਅਜੇ ਕਈ ਸਵਾਲ ਦੇ ਜਵਾਬ ਅਜੇ ਬਾਕੀ ਨੇ ਜੋ ਨਰਾਇਣ ਸਿੰਘ ਚੌੜਾ ਤੋਂ ਲਏ ਜਾਣਗੇ। ਪੁਲਿਸ ਦਾ ਕਹਿਣਾ ਹੈ ਕਿ ਉਹ ਤਿੰਨ ਦਿਨਾਂ ਦੇ ਵਿੱਚ ਆਪਣੀ ਜਾਂਚ ਨੂੰ ਅੱਗੇ ਵਧਾਏਗੀ। ਨਰਾਇਣ ਸਿੰਘ ਚੌੜਾ ਦੀ ਪੇਸ਼ੀ ਹੋਈ ਹੈ ਕੋਰਟ ਦੇ ਵਿੱਚ ਮੁੜ ਤੋਂ, ਜਿੱਥੇ ਕਿ ਮੁੜ ਤਿੰਨ ਦਿਨਾਂ ਦਾ ਰਿਮਾਂਡ ਹਾਸਿਲ ਹੋਇਆ। ਲਗਾਤਾਰ ਤੀਜੀ ਵਾਰ ਮਿਲਿਆ ਤਿੰਨ ਦਿਨਾਂ ਦਾ ਰਿਮਾਂਡ। ਪੁਲਿਸ ਨੇ ਫਿਲਹਾਲ ਅੱਠ ਦਿਨਾਂ ਦਾ ਰਿਮਾਂਡ ਮੰਗਿਆ ਸੀ। ਸੋ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਹਜੇ ਹੋਰ ਪੁੱਛਗਿੱਛ ਕਰਨੀ ਬਾਕੀ ਹੈ, ਹਜੇ ਹੋਰ ਕਈ ਸਵਾਲਾਂ ਦੇ ਜਵਾਬ ਨੇ ਜਿਹੜੇ ਕਿ ਚੌੜਾ ਸਿੰਘ ਤੋਂ ਪੁੱਛਗਿੱਛ ਦੇ ਦੌਰਾਨ ਲਏ ਜਾਣਗੇ। ਸੋ ਤਿੰਨ ਦਿਨਾਂ ਦਾ ਰਿਮਾਂਡ ਜਿਹੜਾ ਕਿ ਮੁੜ ਤੋਂ ਅੱਜ ਕੋਰਟ ਦੇ ਵੱਲੋਂ ਦਿੱਤਾ ਗਿਆ। ਅੱਜ ਪੇਸ਼ੀ ਹੋਈ ਸੀ ਨਰਾਇਣ ਸਿੰਘ ਚੌੜਾ ਦੀ। ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ ਕੀਤਾ ਗਿਆ ਸੀ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ, ਜਦੋਂ ਕਿ ਪਹਿਰੇਦਾਰ ਵਜੋਂ ਸੇਵਾ ਨਿਭਾਈ ਜਾ ਰਹੀ ਸੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ। ਸੋ ਪੁਲਿਸ ਨੇ ਉਸੇ ਵੇਲੇ ਹਿਰਾਸਤ ਦੇ ਵਿੱਚ ਲੈ ਲਿਆ ਸੀਗਾ ਨਰਾਇਣ ਸਿੰਘ ਚੌੜਾ ਨੂੰ। ਸੋ ਅੱਜ ਕੋਰਟ ਦੇ ਵਿੱਚ ਪੇਸ਼ੀ ਹੋਈ ਤੇ ਤਿੰਨ ਦਿਨਾਂ ਦਾ ਹੋਰ ਰਿਮਾਂਡ ਹਾਸਿਲ ਹੋਇਆ। ਨਰਾਇਣ ਸਿੰਘ ਚੌੜਾ ਦਾ ਮੁੜ ਤੋਂ ਤਿੰਨ ਦਿਨਾਂ ਦਾ ਰਿਮਾਂਡ ਜਿਹੜਾ ਕਿ ਹਾਸਿਲ ਹੋਇਆ। ਨਰਾਇਣ ਸਿੰਘ ਚੌੜਾ ਦੀ ਮੁੜ ਤੋਂ ਪੇਸ਼ੀ ਹੋਈ ਹੈ ਕੋਰਟ ਦੇ ਵਿੱਚ, ਜਿੱਥੇ ਕਿ ਫਿਲਹਾਲ ਪੁਲਿਸ ਵੱਲੋਂ ਅੱਠ ਦਿਨਾਂ ਦਾ ਰਿਮਾਂਡ ਜਿਹੜਾ ਕਿ ਮੰਗਿਆ ਗਿਆ ਸੀ ਪੁਲਿਸ ਦੇ ਵੱਲੋਂ, ਪਰ ਜਿਹੜਾ ਕਿ ਤਿੰਨ ਦਿਨਾਂ ਦਾ ਰਿਮਾਂਡ ਹੀ ਕੋਰਟ ਵੱਲੋਂ ਹਾਸਿਲ ਹੋਇਆ। ਸੋ ਪੁਲਿਸ ਦਾ ਕਹਿਣਾ ਹੈ ਕਿ ਸਾਨੂੰ ਹਜੇ ਹੋਰ ਸਵਾਲ ਜਵਾਬ ਕਰਨੇ ਬਾਕੀ ਨੇ। ਸੋ ਜਗਜੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਜਗਜੀਤ, ਅੱਜ ਜਿਹੜਾ ਕਿ ਮੁੜ ਤੋਂ ਪੇਸ਼ੀ ਹੋਈ ਹੈ, ਤਿੰਨ ਦਿਨਾਂ ਦਾ ਰਿਮਾਂਡ ਹਾਸਿਲ ਹੋਇਆ। ਫਿਲਹਾਲ ਪੁਲਿਸ ਵੱਲੋਂ ਕਿਹਾ ਗਿਆ ਕਿ ਹਜੇ ਹੋਰ ਸਵਾਲ ਜਵਾਬ ਬਾਕੀ ਨੇ, ਚੰਗੀ ਤਰ੍ਹਾਂ ਪੁੱਛਗਿੱਛ ਕਰਨੀ ਹੈ। ਫਿਲਹਾਲ ਅੱਠ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ ਪੁਲਿਸ ਦੇ ਵੱਲੋਂ।
ਬਿਲਕੁਲ ਪਰਮ, ਜਿਸ ਤਰੀਕੇ ਨਾਲ ਦੇਖ ਰਹੇ ਹੋ ਕਿ ਪੰਜ ਸਿੰਘ ਸਾਹਿਬਾਨਾਂ ਵੱਲੋਂ ਲਗਾਈ ਗਈ ਸਜ਼ਾ ਨੂੰ ਇੱਕ ਨਿਮਾਣੇ ਸੇਵਕ ਦੇ ਤੌਰ ਤੇ ਸੁਖਬੀਰ ਸਿੰਘ ਬਾਦਲ ਆਪਣੀ ਸੇਵਾ ਪੂਰਾ ਕਰ ਰਹੇ ਸੀਗੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ, ਤੋਂ ਉੱਥੇ ਹੀ ਨਾਰਾਇਣ ਸਿੰਘ ਜੋੜਾ ਵੱਲੋਂ ਜਿਹੜੀ ਇੱਕ ਗੋਲੀ ਚਲਾਈ ਗਈ ਆ। ਉਸ ਤੋਂ ਬਾਅਦ ਚ ਨਾਰਾਇਣ ਸਿੰਘ ਜੋੜਾ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਲਗਾਤਾਰ ਦੋ ਵਾਰੀ ਤੋਂ ਪਹਿਲਾਂ ਇਹਨਾਂ ਨੂੰ ਪੇਸ਼ ਕਰ ਦਿੱਤਾ ਗਿਆ ਜੋ ਜੋੜਾ ਨੂੰ, ਤੇ ਜਿਹੜਾ ਤਿੰਨ ਤਿੰਨ ਦਿਨ ਦਾ ਜਿਹੜਾ ਰਿਮਾਂਡ ਮਿਲਦਾ ਰਿਹਾ ਸੀਗਾ। ਜਿਸ ਤਰੀਕੇ ਨਾਲ ਅੱਜ ਫਿਰ ਤੋਂ ਜਿਹੜਾ ਦੁਬਾਰਾ ਤੋਂ ਅੱਜ ਕੋਰਟ 'ਚ ਪੇਸ਼ ਕੀਤਾ ਜਾਣਾ ਸੀ, ਅੱਜ ਫਿਰ ਨਾਰਾਇਣ ਸਿੰਘ ਜੋੜਾ ਨੂੰ ਪੇਸ਼ ਕੀਤਾ ਗਿਆ ਵਾ, ਜਿਸ ਵਿੱਚ ਅੱਠ ਦਿਨ ਦਾ ਰਿਮਾਂਡ ਮੰਗਿਆ ਗਿਆ ਸੀਗਾ, ਪਰ ਜਿਹੜਾ ਅੱਜ ਫਿਰ ਅਦਾਲਤ ਵੱਲੋਂ ਜਿਹੜਾ ਤਿੰਨ ਦਿਨ ਦਾ ਰਿਮਾਂਡ ਦਿੱਤਾ ਗਿਆ ਵਾ। ਅਤੇ ਅਤੇ ਫਿਰ ਵੀ ਜਿਹੜੀ ਗੱਲ ਹੈ ਕਿ ਇਸ ਦੀ ਜਾਂਚ ਦੀ ਗੱਲ ਹਲੇ ਵੀ ਕਹੀ ਜਾ ਰਹੀ ਹੈ, ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਹਲੇ ਹੋਰ ਪੁੱਛਗਿੱਛ ਕਰਨੀ ਹਲੇ ਬਾਕੀ ਆ, ਉਸ ਪੁੱਛਗਿੱਛ ਵਾਸਤੇ ਜਿਹੜਾ ਅੱਠ ਦਿਨ ਦਾ ਰਿਮਾਂਡ ਮੰਗਿਆ ਜਾ ਰਿਹਾ ਸੀ।
ਜੀ
ਜੀ ਪਰਮ।
ਜੀ ਫਿਲਹਾਲ ਪੁਲਿਸ ਵੱਲੋਂ ਜਿਹੜੇ ਕਿ ਵੱਖ-ਵੱਖ ਐਂਗਲਾਂ ਤੋਂ ਵੀ ਜਾਂਚ ਕੀਤੀ ਜਾ ਰਹੀ ਹੈ। ਸੋ ਕੀ ਕੁਝ ਨਰਾਇਣ ਸਿੰਘ ਚੌੜਾ ਦੇ ਵੱਲੋਂ ਕੁਝ ਬਿਆਨ ਦਿੱਤਾ ਗਿਆ ਇਸ ਤਰ੍ਹਾਂ ਦਾ ਕਿ ਕਿਉਂ ਇਹ ਸਭ ਕੀਤਾ ਗਿਆ, ਇਸ ਤਰ੍ਹਾਂ ਦੀ ਕੁਝ ਜਾਣਕਾਰੀ ਮਿਲ ਪਾਈ ਹੈ?
ਬਿਲਕੁਲ ਪਰਮ, ਦੇਖੋ ਅਸੀਂ ਜਿਸ ਤਰੀਕੇ ਨਾਲ ਵੱਖ-ਵੱਖ ਤਰੀਕੇ ਨਾਲ ਜਿਹੜੀਆਂ ਏਜੰਸੀਆਂ ਉਹ ਵੀ ਜਾਂਚ ਕਰਦੀਆਂ ਨਜ਼ਰ ਆਉਂਦੀਆਂ ਨੇ, ਨਾਲ ਜੇ ਪੁਲਿਸ ਵੱਲੋਂ ਤੇ ਉਹਨਾਂ ਵੱਲੋਂ ਵੀ ਇਸ ਚੀਜ਼ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕੀ ਮਕਸਦ ਸੀਗਾ ਜਿਹੜਾ ਉੱਥੇ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਵਿੱਚ ਜਾ ਕੇ ਸੁਖਬੀਰ ਬਾਦਲ ਦੇ ਗਾਲੀ ਗੋਲੀ ਚਲਾਉਣ ਦਾ ਕੀ ਮਕਸਦ ਸੀ, ਕਿਉਂ ਚਲਵਾਈ ਗਈ, ਅਸਲ 'ਚ ਉਹ ਮਕਸਦ ਕੀ ਸੀਗਾ।
ਜੀ
ਪਰ ਹਲੇ ਤੱਕ ਇਸ ਚੀਜ਼ ਦਾ ਕੋਈ ਖੁਲਾਸਾ ਨਹੀਂ ਹੋਇਆ, ਨਾ ਹੀ ਜੇ ਗੱਲ ਕਰੀਏ ਜੋੜਾ ਜੋੜੇ ਵੱਲੋਂ ਕੋਈ ਜਵਾਬ ਬਿਆਨ ਦਿੱਤਾ ਗਿਆ, ਨਾ ਹੀ ਹਲੇ ਪੁਲਿਸ ਵੱਲੋਂ ਇਸ ਚੀਜ਼ ਬਾਰੇ ਕੋਈ ਬਿਆਨ ਦਿੱਤਾ ਜਾ ਰਿਹਾ। ਜੇ ਜਿਹੜੇ ਵਕੀਲ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਇਹੀ ਗੱਲ ਕਹੀ ਜਾ ਰਹੀ ਹੈ ਕਿ ਸਿਰਫ ਜਾਂਚ ਦਾ ਵਿਸ਼ਾ ਚੱਲ ਰਿਹਾ, ਉਸ ਕਰਕੇ ਸਾਡੇ ਵੱਲੋਂ ਜਿਹੜਾ ਵਾ ਰਿਮਾਂਡ ਲਿਆ ਜਾ ਰਿਹਾ। ਬਿਲਕੁਲ ਪੁਲਿਸ ਵੱਲੋਂ ਹਲੇ ਇਹੀ ਗੱਲ ਕਹੀ ਜਾ ਰਹੀ ਕਿ ਰਿਮਾਂਡ ਦੇ ਹੀ ਜਿਹੜੀ ਪੁੱਛਗਿੱਛ ਤੇ ਖੁਲਾਸੇ ਹੋਣਗੇ, ਪਰ ਅਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਖੁਲਾਸਾ ਸਾਹਮਣੇ ਨਹੀਂ ਆਇਆ। ਜੀ ਪਰ।
ਜੀ ਬਿਲਕੁਲ, ਹਜੇ ਜਾਂਚ ਹੋਰ ਹੋਰ ਜਿਹੜੀ ਕਿ ਉਸ ਨੂੰ ਅੱਗੇ ਵਧਾਇਆ ਜਾਵੇਗਾ। ਹੋਰ ਤਿੰਨ ਦਿਨਾਂ ਦਾ ਰਿਮਾਂਡ ਜਿਹੜਾ ਕਿ ਉਹ ਹਾਸਲ ਹੋਇਆ। ਜੀ ਜਗਜੀਤ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।